ਸਾਰਾ ਕੁਝ ਪੂਰਾ ਓਕੇ ਹੀ ਸੀ ਕੰਮ। ਲਓ ਜੀ, ਭਾਰੀ ਛੋਟ ਚੱਲ ਰਹੀ ਹੈ ਜੀ, ਭਾਰੀ ਛੋਟ ਟਰੈਕਟਰਾਂ ਦੇ ਉੱਤੇ। ਜਿਹੜਾ ਮਰਜ਼ੀ ਟਰੈਕਟਰ ਤੁਸੀਂ ਮੈਸੀ ਦਾ ਲੈ ਸਕਦੇ ਆ, ਭਾਰੀ ਛੋਟ ਦੇ ਨਾਲ ਟਰੈਕਟਰ ਚੱਲ ਰਹੇ ਆ। ਛੋਟ ਆ ਟਰੈਕਟਰਾਂ ਦੇ ਉੱਤੇ ਭਾਰੀ ਛੋਟ, ਜਿਹੜਾ ਮਰਜ਼ੀ ਤੁਸੀਂ ਟਰੈਕਟਰ ਲੈ ਸਕਦੇ ਆ। ਵੇਟ ਵਗੈਰਾ ਤੁਹਾਨੂੰ ਨਾਲ ਮਿਲਣਗੇ। ਜਿਹੜੀ ਔਨ ਜਿਹੜੀ ਰੋਡ ਦੇ ਉੱਤੇ ਜਿਹੜੀ ਤੇਲ ਦੀ ਖਪਤ ਆ ਬਹੁਤ ਘੱਟ ਆ। ਵੈਸੇ ਵਹਾਈ ਦੇ ਵਿੱਚ ਘੰਟੇ ਦੇ ਹਿਸਾਬ ਨਾਲ ਵੀ ਆਮ ਟਰੈਕਟਰ ਨਾਲੋਂ ਤੇਲ ਦੀ ਖਪਤ ਘੱਟ ਆ। ਲਓ ਜੀ, ਤੁਹਾਡਾ ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੁਹਾਨੂੰ ਆਪਾਂ ਦਿਖਾਵਾਂਗੇ ਅੱਜ ਮੈਸੀ ਟਰੈਕਟਰਾਂ ਦੇ ਉੱਤੇ ਆਈ ਹੋਈ ਹੈ ਜੀ ਭਾਰੀ ਛੋਟ। ਜਿਹੜਾ ਮਰਜ਼ੀ ਟਰੈਕਟਰ ਤੁਸੀਂ ਲੈ ਸਕਦੇ ਆ, ਭਾਰੀ ਛੋਟ ਟਰੈਕਟਰਾਂ ਤੇ ਚੱਲ ਰਹੀ ਆ ਭਾਰੀ ਛੋਟ। ਚਾਹੇ ਦੋ ਸੌ ਇਕਤਾਲੀ ਲੈ ਲਓ ਸਿੱਧੀ ਸ਼ੋਅ ਵਾਲਾ, ਚਾਹੇ ਦੋ ਸੌ ਇਕਤਾਲੀ ਗੋਲ ਸ਼ੋਅ ਵਾਲਾ। ਬਾਕੀ ਪੁਰਾਣੇ ਟਰੈਕਟਰ ਵੀਰ ਹੋਣਾ ਕੋਲੇ ਸੋਨਾਲੀਕਾ ਮੈਸੀ ਵਰਗੇ ਔਰ ਸੋਨਾਲੀਕਾ ਵੱਡੇ ਵਰਲਡ ਟਰੈਕ ਵਰਗੇ ਅਠਾਰਾਂ ਉੱਨੀ ਮਾਡਲ ਦੇ ਵਿੱਚ, ਚਾਹੇ ਉਦੋਂ ਥੱਲੜੇ ਮਾਡਲਾਂ ਦੇ ਤੁਸੀਂ ਲੈ ਸਕਦੇ ਆ। ਜਿਹੜਾ ਦੋ ਸੌ ਇਕਤਾਲੀ ਆਹ ਗੋਲ ਸ਼ੋਅ ਦਾ ਵੀ ਲੈ ਸਕਦੇ ਆ। ਦੋ ਸੌ ਚੁਰੰਜਾ ਦੇ ਉੱਤੇ ਵੀ ਬਹੁਤ ਜ਼ਿਆਦਾ ਭਾਰੀ ਛੋਟ ਆਈ ਹੋਈ ਆ, ਤਕਰੀਬਨ ਸਵਾ ਦੋ ਲੱਖ, ਦੋ ਲੱਖ ਚਾਲੀ ਹਜ਼ਾਰ ਰੁਪਈਏ ਦੇ ਆਸ-ਪਾਸ ਉਹਦੇ ਉੱਤੇ ਛੋਟ ਆਈ ਹੋਈ ਆ। ਬਾਕੀ ਆਵਾਂ ਇੱਕੋ ਇੱਕ ਇਹੋ ਜਿਹੀ ਕੰਪਨੀ ਆ ਜਿਹੜੀ ਵਿੱਚ ਹੀ ਇੰਕਲੂਡ ਕਰਕੇ, ਵਿੱਚ ਹੀ ਜੋੜ ਕੇ ਤੁਹਾਨੂੰ ਵੇਟ ਵਗੈਰਾ ਨਾਲ ਬੰਪਰ ਵਗੈਰਾ ਦਿੰਦੀ ਆ, ਸਿਰਫ ਮੈਸੀ ਕੰਪਨੀ, ਸਿਰਫ ਮੈਸੀ ਕੰਪਨੀ। ਜਿਵੇਂ ਆਹ ਬੰਪਰ ਵਗੈਰਾ ਨਾਲ ਲੱਗੇ ਹੋਏ ਆ, ਵੇਟ ਵਗੈਰਾ ਨਾਲ ਨੇ। ਵੇਟ ਪੈਂਤੀ ਕਿਲੋ ਹਰ ਇੱਕ ਟਰੈਕਟਰ ਦੇ ਨਾਲ ਮਿਲਣਗੇ ਮਿਲਣਗੇ। ਆਹ ਵੇਟ ਆ ਜਿਹੜੇ ਹਰ ਇੱਕ ਟਰੈਕਟਰ ਨਾਲ। ਜਿਹੜਾ ਗੋਲ ਸ਼ੋਅ ਵਾਲਾ ਇਹ ਵੀ ਬਿਆਲੀ ਐਚ ਪੀ ਦੇ ਵਿੱਚ ਆ, ਜਿਹੜਾ ਆਹ ਸਿੱਧੀ ਸ਼ੋਅ ਵਾਲਾ ਇਹ ਵੀ ਬਿਆਲੀ ਐਚ ਪੀ ਦੇ ਵਿੱਚ ਆ, ਪਰ ਇਹਦੇ ਗੇਅਰ ਸਾਈਡ ਤੇ ਆ। ਲੋ ਹਾਈ ਵਾਲਾ ਵੀ ਗੇਅਰ ਸਾਈਡ ਤੇ ਆ, ਵੱਡੇ ਗੇਅਰ ਵੀ ਇਹਦੇ ਸਾਈਡ ਤੇ ਆ। ਆਹ ਸੈਂਟਰ ਗੇਅਰਾਂ ਵਾਲਾ ਇਹ ਵੀ ਟਰੈਕਟਰ ਡਬਲ ਕਲੱਚ ਦੇ ਵਿੱਚ ਹੀ ਆ, ਆਹ ਵੀ ਡਬਲ ਕਲੱਚ ਦੇ ਵਿੱਚ ਹੀ ਆ, ਪਰ ਇਹ ਜਿਹੜਾ ਸਿੱਧੀ ਸ਼ੋਅ ਵਾਲਾ ਟਰੈਕਟਰ ਆ ਇਹ ਪਾਵਰ ਸਟੀਅਰਿੰਗ ਦੇ ਵਿੱਚ ਆ। ਇਹ ਕੈਂਚੀ ਹਿੱਸਾ ਕਰਕੇ ਪਾਵਰ ਸਟੀਅਰਿੰਗ ਨਹੀਂ ਹੈਗਾ ਗਾ। ਠੀਕ ਆ ਜੀ। ਇਹਨੂੰ ਸੀਏਟ ਕੰਪਨੀ ਦੇ ਟਾਇਰ ਆ, ਸੀਏਟ ਕੰਪਨੀ ਦੇ ਜ਼ਿਆਦਾਤਰ ਸੀਏਟ ਕੰਪਨੀ ਟਾਇਰ ਹੀ ਆਉਂਦੇ ਆ ਹੁਣ। ਬਾਕੀ ਆਹ ਐਪਲੀਮੈਂਟ ਵਗੈਰਾ ਫੀਲਡ ਕਿੰਗ ਦੇ ਤੁਸੀਂ ਜਿਹੜੇ ਮਰਜ਼ੀ ਲੈ ਲਓ, ਸੱਬਲ ਵਗੈਰਾ ਲੈ ਲਓ, ਹਲ ਲੈ ਲਓ, ਸੁਪਰ ਸੀਡਰ, ਰੋਟਾਵੇਟਰ। ਠੀਕ ਹੈ ਜੀ। ਦੋ ਸੌ ਚੁਰੰਜਾ ਦੇ ਉੱਤੇ ਭਾਰੀ ਛੋਟ ਆ, ਇਹਨਾਂ ਟਰੈਕਟਰਾਂ ਉੱਤੇ ਵੀ ਭਾਰੀ ਛੋਟ ਆ, ਚਾਹੇ ਪਚਾਨਵੇਂ ਸੌ ਲੈ ਲਓ, ਚਾਹੇ ਤੁਸੀਂ ਆਪਾਂ ਪਚਾਨਵੇਂ ਤਰੇਹਠ ਲੈ ਲਈਏ। ਮੋਬਾਈਲ ਨੰਬਰ ਵੀਰ ਹੋਣਾ ਦਾ ਨੜਿਨਵੇਂ ਇੱਕ ਸੰਤਾਲੀ ਬਵੰਜਾ ਚਾਰ ਪੈਂਹਠ। ਆਪਾਂ ਇਸ ਟਾਈਮ ਜਗਰਾਉਂ ਸ਼ੇਰਪੁਰਾ ਚੌਂਕ, ਲੁਧਿਆਣੇ ਤੋਂ ਮੋਗਾ ਰੋਡ ਦੇ ਉੱਤੇ ਮੌਜੂਦ ਆ, ਸ਼ੇਰਪੁਰਾ ਚੌਂਕ, ਜਗਰਾਉਂ ਸ਼ਹਿਰ। ਬਾਕੀ ਆਫਰ ਲੱਗੀਆਂ ਹੋਈਆਂ ਨੇ, ਆਫਰਾਂ ਦੇਖ ਚੈੱਕ ਕਰ ਸਕਦੇ ਆ। ਦੋ ਸੌ ਚੁਰੰਜਾ ਦਾ ਵੈਸੇ ਪਹਿਲਾਂ ਦਸ ਲੱਖ ਅਠਾਸੀ ਹਜ਼ਾਰ ਦਾ ਸੀ, ਜਿਹੜਾ ਕਿ ਹੁਣ ਇਹ ਘੱਟ ਕੇ ਅੱਠ ਲੱਖ ਚਾਲੀ ਹਜ਼ਾਰ ਦਾ ਹੋ ਗਿਆ। ਪਿਛਲੇ ਮਹੀਨੇ ਇਹ ਤਕਰੀਬਨ ਕਾਗਜ਼ਾਂ ਸਣੇ ਨੌ ਲੱਖ ਵੀਹ ਕੁ ਹਜ਼ਾਰ ਰੁਪਈਆ, ਸਵਾ ਨੌ ਲੱਖ ਰੁਪਈਏ ਦੇ ਵਿੱਚ ਪੈਂਦਾ ਸੀ। ਉਦੋਂ ਦੀ ਕੀਮਤ ਅੱਠ ਲੱਖ ਅਠਾਸੀ ਹਜ਼ਾਰ ਰੁਪਈਆ, ਅੱਠ ਲੱਖ ਨੱਬੇ ਕੁ ਹਜ਼ਾਰ ਰੁਪਈਆ ਸੀ ਪਿਛਲੇ ਮਹੀਨੇ ਦੇ ਵਿੱਚ। ਔਨ ਰੋਡ ਯਾਨੀ ਕਿ ਇਹਦੀ ਕੀਮਤ ਨੌ ਵੀਹ ਬੂ ਦੇ ਆਸ-ਪਾਸ ਸੀਗੀ, ਨੌ ਵੀਹ ਨੌ ਪੱਚੀ ਦੇ ਆਸ-ਪਾਸ ਇੱਥੇ ਸਮਥਿੰਗ।
ਬਾਕੀ ਭਾਰੀ ਛੋਟ ਇਹਦੇ ਤੇ ਹੈਗੀ ਹੈਗੀ ਹੈ, ਨਾਲ ਥਾਰ ਗੱਡੀ ਵਗੈਰਾ ਜਾਂ ਹੋਰ ਹਨਾ ਟਰੈਕਟਰ ਨਾਲ ਟਰੈਕਟਰ ਫ੍ਰੀ ਮਿਲ ਸਕਦਾ। ਟੀ ਵੀ ਵਗੈਰਾ, ਫਰਿੱਜ ਵਗੈਰਾ, ਮੋਟਰਸਾਈਕਲ ਵਗੈਰਾ, ਫਰਿੱਜਾਂ, ਮੋਬਾਇਲ ਨੰਬਰ, ਮੋਬਾਇਲ, ਬਾਕੀ ਆਹ ਫੀਲਡ ਕਿੰਗ ਦੇ ਐਪਲੀਮੈਂਟਸ ਇੱਕੋ ਛੱਤ ਥੱਲੇ ਸਾਰਾ ਕੁਝ ਮਿਲ ਜਾਣਾ ਵਾ। ਟਰੈਕਟਰ ਵੀ ਮਿਲਣਗੇ, ਐਪਲੀਮੈਂਟ ਵੀ ਮਿਲਣਗੇ। ਤੁਸੀਂ ਦੇਖ ਸਕਦੇ ਆ ਹਲ, ਤਵੀਆਂ ਪੂਰੀਆਂ ਗਰੰਟਡ, ਨਾਲੇ ਪੂਰੀ ਗਰੰਟਡ, ਕੋਈ ਪ੍ਰੋਬਲਮ ਨਹੀਂ ਇਹਨਾਂ ਦਾ। ਸੁਪਰ ਸੀਡਰ ਅੱਠ ਫੁੱਟੇ, ਰੋਟਾਵੇਟਰ ਅੱਠ ਫੁੱਟੇ, ਸੱਤ ਫੁੱਟੇ, ਨੌ ਫੁੱਟੇ, ਜਿਹੜੇ ਤੁਸੀਂ ਮਰਜ਼ੀ ਲੈ ਸਕਦੇ ਆ। ਦਵਾਈ ਛਿੜਕਣ ਵਾਲਾ ਉਹ ਰੇਹ ਜਾਂ ਪਾਉਣ ਵਾਲਾ, ਜਿਵੇਂ ਆਪਾਂ ਕਹੀਏ ਆਲੂ ਆਲੂ ਵਾਲੇ ਖੇਤਾਂ ਦੇ ਵਿੱਚ ਪੂਰਾ ਵਧੀਆ ਸਿਸਟਮ ਆ। ਪਚਾਨਵੇਂ ਸੌ, ਦੋ ਸੌ ਚੁਰੰਜਾ, ਜਿਹੜਾ ਮਰਜ਼ੀ ਤੁਸੀਂ ਟਰੈਕਟਰ ਲੈ ਸਕਦੇ। ਇਹ ਪੰਜਾਹ ਐਚ ਪੀ ਦੇ ਵਿੱਚ ਆ, ਚਾਰ ਗੇਅਰ ਆ ਦੇ ਸਾਈਡ ਦੇ ਉੱਤੇ ਤੇ ਦੂਜੇ ਪਾਸੇ ਇਹਦਾ ਲੋ ਤੇ ਹਾਈ ਤੇ ਉੱਪਰ ਸ਼ਟਲ, ਲੋ ਹਾਈ ਮੀਡੀਅਮ ਵਾਲਾ। ਜਿਹੜਾ ਪਚਾਨਵੇਂ ਸੌ ਆ, ਉਹਦੇ ਗੇਅਰ ਸਾਈਡ ਵਾਲੇ ਤਿੰਨ ਆ, ਚਾਹੇ ਪਚਾਨਵੇਂ ਤਰੇਹਠ ਲੈ ਲਓ, ਉਹਦੇ ਗੇਅਰ ਵੀ ਸਾਈਡ ਵਾਲੇ ਤਿੰਨ ਹੀ ਆ। ਤੇ ਦੂਜੇ ਪਾਸੇ ਲੋ ਤੇ ਹਾਈ ਤੇ ਸ਼ਟਲ ਦੇ ਉੱਤੇ ਅੱਧਾ ਚਾਹੇ ਪੌਣਾ ਉਹ ਵੱਖਰਾ ਹੋ ਜਾਂਦਾ ਵਾ। ਇਹਦਾ ਹਿੱਸਾ ਬੰਦ ਆ ਜਮਾ, ਕਰਾਰੋ ਹਿੱਸਾ ਜਮਾ ਬੰਦ, ਨਾ ਕੋਈ ਗਾਰਾ ਪਵੇ, ਨਾ ਕੋਈ ਮਿੱਟੀ ਘੜਾ ਘੱਟਾ ਜਾਵੇ। ਕੱਦੂ ਕੱਦੂ ਕਰਨਾ ਬਹੁਤ ਵਧੀਆ। ਬੇਟ ਵਗੈਰਾ ਨਾਲ ਇੱਥੋਂ ਤੁਸੀਂ ਲੈ ਸਕਦੇ ਜਾਂ ਅਸੀਂ ਵਿੱਚ ਬਾਹਰੋਂ ਪਾਉਣੇ, ਬਾਹਰੋਂ ਪਾਉਣੇ ਤੁਹਾਡੀ ਮਰਜ਼ੀ ਆ। ਨਹੀਂ ਵੈਸੇ ਨਾਲ ਆ ਬੰਪਰ ਵਗੈਰਾ ਦੇ ਨਾਲ ਕੰਪਨੀ ਦੇਣੇ ਦੇਣਾ ਵਾ, ਮਗਲੇ ਬੇਟ ਦੇ ਨਾਲ ਦੇਣੇ ਦੇਣੇ ਨਾਲ, ਚਾਹੇ ਦੋ ਸੌ ਇਕਤਾਲੀ ਲੈ ਲਓ, ਸਿੱਧੀ ਸ਼ੋਅ ਵਾਲਾ, ਗੋਲ ਸ਼ੋਅ ਵਾਲਾ, ਚਾਹੇ ਦੋ ਸੌ ਚੁਰੰਜਾ ਲੈ ਲਓ, ਚਾਹੇ ਪਚਾਨਵੇਂ ਲਓ, ਪਚਾਨਵੇਂ ਤਰੇਹਠ ਲੈ ਲਓ। ਇਹਦਾ ਹੈਗਾ ਜੀ ਲੋ ਹਾਈ ਮੀਡੀਅਮ ਦੇ ਵਿੱਚ। ਜਿਹੜਾ ਦੂਜਾ ਵਾ ਪਚਾਨਵੇਂ ਸੌ ਜਾਂ ਪਚਾਨਵੇਂ ਤਰੇਹਠ, ਇਕੱਲਾ ਲੋ ਤੇ ਹਾਈ ਤੇ ਸ਼ਟਲ ਦੇ ਉੱਤੇ ਕੰਮ ਕਰਦਾ, ਵਰਕ ਕਰਦਾ ਉਹ, ਯਾਨੀ ਕਿ ਉਹਦੇ ਵਿੱਚ ਅੱਧਾ ਗੇਅਰ ਪੌਣਾ ਗੇਅਰ ਉਹਦੇ ਵਿੱਚ ਇੰਕਲੂਡ ਹੋ ਜਾਂਦਾ। ਇਹਦਾ ਮੂਹਰਲਾ ਹਿੱਸਾ ਆਪਾਂ ਰੋਕ, ਮਗਲਾ ਜਿਹੜਾ ਇਹਦਾ ਮੂਹਰਲਾ ਹਿੱਸਾ ਇਕੱਲਾ ਚੱਲੂਗਾ, ਮਗਲਾ ਹਿੱਸਾ ਆਪਾਂ ਰੋਕ ਸਕਦੇ ਹਾਂ ਰੋਕਣਾ ਹੋਵੇ ਤਾਂ। ਮਗਲਾ ਹਿੱਸਾ ਰੋਕਣਾ ਇਹਦਾ, ਆਹ ਨੂੰ ਆਹ ਗੇਅਰ ਨੂੰ ਗਾਹਾਂ ਕਰ ਲਓ, ਮਗਲਾ ਹਿੱਸਾ ਰੁਕ ਜੂਗਾ। ਫੋਰ ਬਾਈ ਫੋਰ ਦਾ ਗੇਅਰ ਲਾ ਲਓ ਤੇ ਇਕੱਲਾ ਮੂਹਰਲਾ ਹਿੱਸਾ ਚੱਲ ਪਊਗਾ, ਯਾਨੀ ਕਿ ਟਰਾਲੀ ਜੇ ਖੁੱਭਦੀ ਹੈ ਤਾਂ ਉਹਨੂੰ ਕੱਢਣ ਵਾਸਤੇ ਸੌਖਾ ਹੋ ਜਾਂਦਾ ਵਾ। ਬਾਕੀ ਸਰਵਿਸ ਵਗੈਰਾ ਇੱਥੇ ਸਾਰੀ ਹੁੰਦੀ ਆ, A to Z ਸਾਰਾ ਕੁਛ ਇੱਥੇ ਮਿਲਦਾ ਵਾ। ਸਰਵਿਸ ਆ ਐਂ ਸਰਵਿਸ ਬਹੁਤ ਵੈਰੀ ਵੈਰੀ ਫਾਸਟ ਆ। ਆਮ ਨਾਲੋਂ ਦੇਖਿਆ ਜਾਵੇ ਤਾਂ ਇਹਨਾਂ ਦੀ ਮੈਸੀ ਦੀ ਸਰਵਿਸ ਬਾਹਲੀ ਤਕੜੀ ਆ। ਦੋ ਸੌ ਚੁਰੰਜਾ ਦੇ ਵਿੱਚ ਇੱਕ ਹੋਰ ਸਹੂਲਤ ਆ ਵੀ ਇਹਦੇ ਡਬਲ ਪੀਟੀਓ ਚੱਲਦੀ ਆ। ਦੋ ਸੌ ਚੁਰੰਜਾ ਦੇ ਵਿੱਚ, ਦੋ ਸੌ ਚੁਰੰਜਾ ਦੇ ਵਿੱਚ ਡਬਲ ਪੀਟੀਓ ਚੱਲਦੀ ਆ। ਜਾਂ ਮੰਨ ਲਓ ਵੀ ਆਪਾਂ ਕੋਈ ਕੰਪਰੈਸਰ ਵਗੈਰਾ ਚਲਾਉਣਾ ਵਾ ਤਾਂ ਉਹਦੇ ਹਾਈ ਚੱਕਰ ਨੇ ਉਹਦੇ, ਜਾਣੀ ਕਿ ਚੋਕ ਦੇ ਉੱਤੇ ਹੀ, ਜਾਣੀ ਕਿ ਉਹ ਪੱਚੀ ਸੌ ਤਿੰਨ ਹਜ਼ਾਰ ਚੱਕਰ ਤੱਕ ਉਹ ਆਰ ਪੀ ਐਮ ਕੰਮ ਕਰਦਾ, ਤਾਂ ਚੋਕ ਰੇਸ ਦੇ ਉੱਤੇ ਹੀ ਇਹ ਇੰਨਾ ਜਾਣੀ ਕਿ ਸਿਸਟਮ ਵਧੀਆ ਕੀਤਾ ਹੋਇਆ ਵਾ। ਆਹ ਤੁਹਾਨੂੰ ਦਿਖਾ ਦਿੰਦੇ ਆ। ਆਹ ਵਾ, ਆਹ ਮੇਨ ਹੋ ਗਿਆ ਕ੍ਰੋਸ, ਜਿਹਨਾਂ ਆਪਾਂ ਜਨਰੇਟਰ ਵਗੈਰਾ, ਮੋਟਰ ਵਗੈਰਾ ਜਿਹਨਾਂ ਚਲਾਉਣੀ ਆ, ਜਿਵੇਂ ਮੋਟਰ ਜਾਂ ਮਸ਼ੀਨ ਵਗੈਰਾ ਚਲਾਉਣੀ ਆ ਵੱਡੀ ਹੈ ਨਾ, ਜਾਣੀ ਕਿ ਆਪਾਂ ਤੂੜੀ ਦੀ ਮਸ਼ੀਨ, ਰੀਪਰ ਵਗੈਰਾ ਚਲਾਉਣਾ। ਅਤੇ ਜੇ ਮੰਨ ਲਓ ਕੰਪਰੈਸਰ ਵਗੈਰਾ ਚਲਾਉਣਾ ਵਾ, ਮੰਨ ਲਓ ਆਪਾਂ ਸਪਰੇਅ ਵਗੈਰਾ ਕਰਨੀ ਹੈ, ਤਾਂ ਉਹਦੇ ਨਾਲ ਆਹ ਆਹ ਟਿੱਕੀ ਜਿਹੀ ਖੋਲ੍ਹ ਲਿਓ, ਨਟ ਖੋਲ੍ਹ ਲਿਓ ਅਤੇ ਇਹਦੇ ਅੰਦਰ ਕੰਪਰੈਸਰ ਨਾਲ ਇਹਦਾ ਛੋਟਾ ਕ੍ਰੋਸ ਪੈ ਜਾਊਗਾ।
ਇਹ ਅੱਠ ਲੱਖ ਚਾਲੀ ਅੱਠ ਲੱਖ ਚਾਲੀ ਹਜ਼ਾਰ ਰੁਪਏ ਦਾ, ਜਾਣੀ ਕਿ ਦੋ ਸੌ ਚੁਰੰਜਾ ਤੇ ਛੋਟ ਆਈ ਹੋਈ ਆ। ਛੋਟ ਸਾਰੇ ਟਰੈਕਟਰਾਂ ਉੱਤੇ ਹੀ ਆ। ਛੋਟ ਦਾ ਮਤਲਬ ਇਹ ਆ ਵੀ ਹੁਣ ਤਕਰੀਬਨ ਤਕਰੀਬਨ ਜਿਵੇਂ ਜੀ ਐਸ ਟੀ ਘੱਟ ਗਿਆ ਤਾਂ ਟਰੈਕਟਰਾਂ ਦੇ ਉੱਤੇ ਜਿਹੜਾ ਪੁਆਇੰਟ ਆ, ਜਿਹੜੇ ਪੈਸੇ ਆ, ਜਿਹੜੇ ਮੰਨ ਲਓ ਪੈਸੇ ਅੱਗੇ ਜਿਹੜਾ ਦਸ ਲੱਖ ਟਰੈਕਟਰ ਸੀ ਤਾਂ ਉਹਦੇ ਉੱਤੇ ਹੁਣ ਭਾਰੀਆਂ ਛੋਟਾਂ ਆ ਚੁੱਕੀਆਂ ਨੇ। ਇਹ ਜਿਹੜੀ ਭਾਰੀ ਛੋਟ ਆ ਕੁਛ ਸਮੇਂ ਲਈ ਹੀ ਆ, ਕਿਸੇ ਵਕਤ ਵੀ ਇਹ ਛੋਟਾਂ ਜਿਹੜੀਆਂ ਖਤਮ ਕਰ ਸਕਦੇ ਆ, ਕਿਉਂਕਿ ਟਰੈਕਟਰ ਸੀ ਆਰ ਡੀ ਆ ਜਾਣੇ ਆ। ਸੀ ਆਰ ਡੀ ਆ ਗਏ ਤਾਂ ਮੰਨ ਲਓ ਸਾਰਾ ਸਿਸਟਮ ਕੰਪਿਊਟਰਾਈਜ਼ ਜਿਹੜਾ, ਅਤੇ ਉਹ ਟਰੈਕਟਰ ਆ ਜਿਹੜੇ ਉਹਨਾਂ ਰੇਟ ਆ ਜਿਹੜੇ ਵਧਣੇ ਹੀ ਵਧਣੇ ਆ। ਅਤੇ ਇਹ ਜਿਹੜੇ ਟਰੈਕਟਰ ਸਿੱਧੇ ਸਿੰਪਲ ਆ, ਇਹ ਟਰੈਕਟਰ ਡੀ ਆਈ ਦੇ ਵਿੱਚ ਆ ਜਾਂਦੇ, ਜਾਣੀ ਕਹਿ ਲਈਏ ਜਿਹੜੇ ਹੁਣ ਟਰੈਕਟਰ ਚੱਲ ਰਹੇ ਨੇ ਇਹਨਾਂ ਵਰਗੇ ਹੈ ਨਾ, ਜਾਂ ਦੋ ਸੌ ਚੁਰੰਜਾ, ਪਚਾਨਵੇਂ, ਪਚਾਨਵੇਂ ਤਰੇਹਠ ਵਰਗੇ। ਪਚਾਨਵੇਂ ਤਰੇਹਠ ਵੈਸੇ ਸੀ ਆਰ ਡੀ ਚੱਲਦਾ ਹੀ ਚੱਲਦਾ ਵਾ, ਜਿਵੇਂ ਪਚਾਨਵੇਂ ਸੌ ਆ ਜਿਹੜਾ। ਅਤੇ ਬਾਕੀ ਤੇਲ ਦੀ ਖਪਤ ਘੱਟ ਆ। ਨਰੋਏ ਹੋ ਗਏ, ਲੈਫਟ ਕਪੈਸਿਟੀਆਂ ਇਹਨਾਂ ਦੀਆਂ ਅਠਾਰਾਂ ਸੌ ਤੋਂ ਸ਼ੁਰੂ ਹੋ ਕੇ ਪੱਚੀ ਸੌ ਤੱਕ ਚਲੀਆਂ ਜਾਂਦੀਆਂ ਨੇ ਵੱਡਿਆਂ ਦੀਆਂ। ਜਿਵੇਂ ਆਹ ਹੈਂਡ ਬ੍ਰੇਕ ਵਗੈਰਾ ਪੂਰੇ ਵਧੀਆ ਕਰਤੇ, ਠੀਕ ਆ, ਪੀਟੀਓ ਵਗੈਰਾ ਪੂਰੀਆਂ ਵਧੀਆ ਨੇ, ਰੋਟਾਵੇਟਰ ਸੁਪਰ ਸੀਡਰ ਪੂਰੇ ਵਧੀਆ, ਹੈਵੀ ਐਪਲੀਮੈਂਟਸ ਜਾਣੀ ਚਲਾਉਣ ਵਾਸਤੇ ਟਰੈਕਟਰ ਪੂਰੇ ਵਧੀਆ ਨੇ, ਪੂਰੇ ਸੌਖੇ ਖਿੱਚਦੇ ਆ, ਤੇਲ ਦੀ ਖਪਤ ਵੀ ਘੱਟ ਆ। ਜਿਹੜੇ ਵੀਰ ਭਰਾ ਕਿਰਾਏ ਦਾ ਕੰਮ ਕਰਦੇ ਆ ਉਹਨਾਂ ਲਈ ਵੀ, ਤਾਂ ਜਿਹੜੇ ਆਪਣੇ ਵਰਗੇ ਆਮ ਖੇਤੀਆਂ ਕਰਦੇ ਆ ਉਹਨਾਂ ਲਈ ਵੀ ਇਹ ਚੀਜ਼ਾਂ ਦਾ ਬਾਹਲਾ ਜ਼ਿਆਦਾ ਬੈਨੀਫਿਟ ਆ। ਤੇਲ ਦੀ ਖਪਤ ਵਗੈਰਾ ਬਹੁਤ ਘੱਟ ਹੁੰਦੀ ਆ। ਅਤੇ ਸਪੇਅਰ ਪਾਰਟ ਆ ਜਿਹੜਾ ਉਹ ਇੱਥੇ ਹੀ ਸਾਰਾ ਕੁਛ ਆ ਮਿਲ ਜਾਣਾ ਵਾ, ਕਿਸੇ ਪਾਸੇ ਉਹ ਜਾਣ ਦੀ ਲੋੜ ਨਹੀਂ। ਟਰੈਕਟਰ ਪੂਰੇ ਸੋਹਣੇ ਸੁਨੱਖੇ ਆ ਟਰੈਕਟਰ ਆਹ, ਯਾਨੀ ਕਿ ਆਹ ਟਰੈਕਟਰਾਂ ਦੀ ਜਿਹੜੀ ਮੰਗ ਆ ਉਹ ਦੁਬਾਰਾ ਵਧੀ ਹੋਈ ਆ ਦੋ ਸੌ ਇਕਤਾਲੀਆਂ ਦੀ। ਗੋਲ ਸ਼ੋਅ ਦੇ ਵਿੱਚ ਟਰੈਕਟਰ ਬਹੁਤ ਵਿਕਦਾ। ਆਹ ਸਿੱਧੀ ਸ਼ੋਅ ਵਾਲਾ ਟਰੈਕਟਰ ਚਲਾਉਣ ਦੇ ਵਿੱਚ ਬਾਹਲੇ ਵਧੀਆ ਨੇ, ਸਮੂਥਨੈਸ ਆ ਇਹ ਟਰੈਕਟਰ ਚਲਾਉਣ ਦੇ ਵਿੱਚ ਸਮੂਥਨੈਸ ਆ, ਆਰਾਮਦਾਇਕ ਆ, ਬੜੇ ਘੈਂਟ ਘੈਂਟ ਨੇ, ਸੋਹਣੇ ਵੀ ਬੜੇ ਆ। ਬੁੱਕਲ ਦਾ ਗਹਿਣਾ ਇੱਕ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਇਹਨੂੰ ਬੁੱਕਲ ਦਾ ਗਹਿਣਾ। ਛੋਟੇ ਛੋਟੇ ਟਰੈਕਟਰ ਲੱਗਦੇ ਆ, ਬਾਜ਼ਾਰਾਂ ਦੇ ਵਿੱਚ ਲੈ ਕੇ ਜਾਣੇ ਵੀ ਪੂਰੇ ਵਧੀਆ, ਸ਼ੌਂਕੀਆ ਗੇੜਾ ਦੇਣਾ ਉਹ ਵੀ ਪੂਰਾ ਵਧੀਆ, ਨੇੜਿਓਂ ਮੁੜ ਆਉਂਦੇ ਆ, ਕਟਾਈਆਂ ਵਗੈਰਾ ਵਧਾਈਆਂ ਹੋਈਆਂ ਨੇ। ਫੋਰ ਵੀਲ ਦੇ ਵਿੱਚ ਲੈ ਲਾਂਗੇ, ਉਹਦਾ ਵੀ ਆਪਣਾ ਬੈਨੀਫਿਟ ਆ, ਉਹਦੀ ਵੀ ਕਟਾਈ ਪੂਰੀ ਵਧੀਆ ਹੁੰਦੀ ਆ, ਘੈਂਟ ਆ ਪੂਰਾ ਕੰਮ, ਯਾਨੀ ਕਿ ਇੱਕ ਤਰ੍ਹਾਂ ਦੇ ਬੁੱਕਲ ਦੇ ਗਹਿਣੇ ਆ। ਤੇ ਛੋਟੀ ਉਮਰ ਤੋਂ ਲੈ ਕੇ ਬਜ਼ੁਰਗਾਂ ਤੱਕ ਟਰੈਕਟਰ ਜਿਹੜਾ ਮਰਜ਼ੀ ਚਲਾ ਲਵੇ। ਟਰੈਕਟਰ ਚਲਾਉਣੇ ਸੌਖੇ ਵਾਲੇ ਆ ਹਨਾ, ਟਰੈਕਟਰ ਛੋਟੇ ਆ, ਜਿਵੇਂ ਦੋ ਸੌ ਇਕਤਾਲੀ ਜੀ ਹੋ ਗਿਆ ਯਾਰ, ਉਹ ਬੁੱਕਲ ਦਾ ਗਹਿਣਾ ਹੀ ਆ ਇੱਕ ਤਰ੍ਹਾਂ ਦਾ ਨਾ, ਬਾਹਲਾ ਨੇੜਿਓਂ ਮੁੜਦੇ ਆ ਯਾਰ।
ਬਹੁਤ ਸੌਖੇ ਹੈ ਜੀ। ਹਾਂਜੀ, ਬਹੁਤ ਸੌਖੇ ਹੈ। ਬਹੁਤ।
ਕੀ ਕਹਿਣਾ ਚਾਹੋਗੇ ਮੈਸੀ ਦੋ ਸੌ ਇਕਤਾਲੀ ਬਾਰੇ ਬਾਈ?
ਮੈਸੀ ਦੋ ਸੌ ਇਕਤਾਲੀ ਬਾਰੇ ਤਾਂ ਮੈਂ ਇਹੀ ਕਹਿਣਾ ਕਿ ਟਰੈਕਟਰ ਤਾਂ ਜ਼ਬਰਦਸਤ ਟਰੈਕਟਰ ਨੇ ਜੀ, ਵਧੀਆ ਟਰੈਕਟਰ ਨੇ, ਕਾਮਯਾਬ ਟਰੈਕਟਰ ਨੇ ਅਤੇ ਬਾਹਲੇ ਘੈਂਟ ਟਰੈਕਟਰ ਨੇ।
ਬਾਹਲੇ ਘੈਂਟ ਆ ਨਾ, ਜਿਵੇਂ ਕਹਿ ਲਈਏ ਨਾ ਛੋਟਾ ਬੱਚਾ ਵੀ ਟਰੈਕਟਰ ਨੂੰ ਆਰਾਮਦਾਇਕ ਨਾਲ ਚਲਾ ਲੈਂਦਾ ਇਹਨੂੰ ਦੋ ਸੌ ਇਕਤਾਲੀ ਨੂੰ। ਬਾਕੀ ਲੈਫਟ ਇਹਦਾ ਜਿਹੜੀ ਕੰਟਰੋਲਰ ਆ ਜਿਹੜਾ ਲੈਫਟ ਦਾ ਨਾ, ਉਹਦਾ ਯਾਰ ਬੜਾ ਤਕੜਾ ਆਮ ਟਰੈਕਟਰ ਦੇ ਮੁਕਾਬਲੇ।
ਮੈਂ ਕਿਹਾ ਮਾਰ ਨਹੀਂ ਖਾਓਗੇ ਜੀ, ਕਿਤੇ ਪਾਸੇ ਵੀ ਲੈ ਜਾਓਗੇ ਨਾ, ਕਿਤੇ ਮਾਰ ਨਹੀਂ ਖਾਓਗੇ।
ਹਾਂ, ਆਮ ਨਾਲੋਂ ਨਾ ਇਹਦਾ ਲੈਫਟ ਜਿਹੜੇ ਕੰਟਰੋਲਰ ਆ ਜਿਹੜਾ ਬੜਾ ਵਧੀਆ, ਜਿੱਥੇ ਬੰਨਤੀ ਉੱਥੇ ਬੰਨਤੀ, ਹਿਲਦੀ ਨਹੀਂ ਉਹ ਤੋਂ ਵੀ ਹਾਂ ਵੀ ਅੱਛਾ ਲਾ ਦੋ।
ਬਾਕੀ ਟਰੈਕਟਰ ਨਾਲੋਂ ਮੈਨੂੰ ਇਹ ਟਰੈਕਟਰ ਵਧੀਆ ਲੱਗੇ ਨੇ ਜੀ,
ਯਾਰ ਇੱਕ ਦਿਨ ਮੈਂ ਆਪਦੀ ਗੱਲ ਦੱਸ ਦੂੰ ਯਾਰ, ਇੱਕ ਦਿਨ ਨਾ ਆਪਣੇ ਨਾ ਯਾਰ ਦੋਸਤ ਦੇ ਖੇਤ ਦੇ ਵਿੱਚ ਨਾ ਖੇਤ ਉਹਨੂੰ ਪੱਧਰ ਕਰਨ ਲੱਗ ਗਏ। ਉੱਥੇ ਟਰੈਕਟਰ ਹੁਣ ਵੱਡੇ ਵੱਡੇ ਟਰੈਕਟਰ ਹੋਰ ਵੀ ਬਥੇਰੇ ਸੀ, ਚਲ ਆਪਾਂ ਨਾਂ ਨਹੀਂ ਲੈਂਦੇ ਉਹ ਟਰੈਕਟਰਾਂ ਦੇ। ਜਾਣੀ ਕਿ ਅਸੀਂ ਦੋ ਦਿਨ ਉੱਥੇ ਖੇਤ ਚਲਾਏ, ਮੈਂ ਜਾਣੀ ਕਿ ਉਹ ਦੋ ਸੌ ਇਕਤਾਲੀ ਪਰਲੇ ਤੋਂ ਨਹੀਂ ਉਤਰਿਆ, ਰਾਹ 'ਤੇ ਚੱਲਦਾ ਸੀ ਟਰੈਕਟਰ ਉਹ। ਮੈਂ ਦੋ ਦਿਨ ਅਸੀਂ ਉਹ ਲਗਾਤਾਰ ਉਹਦੇ ਨਾਲ ਹੀ ਲਾਏ ਆ ਟਰੈਕਟਰ। ਉੱਥੇ ਹੋਰ ਬਥੇਰੇ ਵੱਡੇ ਵੱਡੇ ਟਰੈਕਟਰ ਸੀ, ਫੋਰ ਵੀਲ ਵੀ ਸੀਗੇ, ਹੋਰਾਂ ਕੰਪਨੀ ਦੇ ਸੀਗੇ, ਜਾਣੀ ਕਿ ਉਹ ਮੈਨੂੰ ਚਲਾਉਣ 'ਚ ਔਖੇ ਲੱਗੇ ਤੇ ਆਹ ਟਰੈਕਟਰ ਮੈਨੂੰ ਚਲਾਉਣ 'ਚ ਬਹੁਤ ਸੌਖੇ ਲੱਗੇ।
ਸੌਖੇ ਲੱਗੇ ਆ ਜੀ।
ਹਾਂ, ਮਿੱਟੀ ਪਾ ਆਪਾਂ ਪੱਧਰ ਕੀਤੀ ਆ, ਮੁੰਡਾ ਆਪਣਾ ਦੋ ਦੋਸਤ ਆ ਮੁੰਡਾ ਲਵਪ੍ਰੀਤ ਹੋਣੀ ਆ ਮੁੰਡਾ ਆਪਣੇ ਪਿੰਡ ਦੇ ਗੁਰੂ ਸਰ ਦੇ, ਤੇ ਉਹਦੇ ਖੇਤ 'ਚ ਅਸੀਂ ਪੱਧਰ ਕੀਤਾ। ਤਾਂ ਯਾਰ ਦੋ ਦਿਨ ਅਸੀਂ ਸਵੇਰ ਤੋਂ ਲੈ ਕੇ ਰਾਤ ਤੱਕ ਅੱਠ ਨੌ ਵਜੇ ਤੱਕ ਦਸ ਵਜੇ ਤੱਕ ਘਰੇ ਮੁੜ ਕੇ ਆਏ, ਦੂਜੇ ਦਿਨ ਫੇਰ ਗਏ, ਫੇਰ ਅਸੀਂ ਜਾਣੀ ਚੌਦਾਂ ਪੰਦਰਾਂ ਘੰਟੇ ਟਰੈਕਟਰ ਲਗਾਤਾਰ ਮੈਂ ਚਲਾਇਆ ਉਹ। ਜਾਣੀ ਕਿ ਮੈਂ ਟਰੈਕਟਰ ਉਤਰਦਾ ਨਹੀਂ ਸੀ ਵੀ ਕੋਈ ਟਰੈਕਟਰ ਉਹਦੇ ਉੱਤੇ ਹੋਰ ਕੋਈ ਬਹਿ ਨਾ ਜਾਵੇ, ਮੈਂ ਇੰਨਾ ਵਧੀਆ ਜਾਣੀ ਕਿ ਚਲਾਉਣ ਦੇ ਵਿੱਚ ਵਧੀਆ ਲੱਗਿਆ।
ਬੜਾ ਸਕੂਨ ਸਕੂਨ ਜਿਹਾ ਮਿਲਦਾ ਜੀ ਸੱਚੀ ਦਾ ਟਰੈਕਟਰ ਨੂੰ।
ਹਾਂ, ਨਾਲੇ ਯਾਰ ਨਿਆਰਾ ਬੁੱਕਲ ਦਾ ਗਹਿਣਾ ਕਹਿ ਲਈਏ ਇਹਨੂੰ, ਨੇੜਿਓਂ ਮੁੜਨ ਵਾਲਾ ਸੀਗਾ ਨਾ ਇਹਦੇ ਹਵਾਇਆ ਗੇਅਰ ਗੂਰ ਆ ਜਿਹੜਾ ਜਿਹੜੇ ਸਾਈਡ ਤੇ ਗੇਅਰ ਆ ਨਾ, ਜਿਹੜੇ ਗੇਅਰ ਸਾਈਡ ਤੇ ਪਾਉਣ ਦਾ ਨਜ਼ਾਰਾ ਹੀ ਬੜਾ ਸਾਈਡ ਆ, ਕੋਈ ਵਾਧੂ ਗੇਅਰ ਨਹੀਂ, ਕੋਈ ਹੋਰ ਨਹੀਂ ਹੈਗਾ।
ਬੜਾ
ਹਾਂ ਵੀ ਸਾਲਾ ਸੈਂਸਰ ਵਾਲਾ ਵੀ ਖੜ੍ਹ ਜੂਏ, ਜਿੰਨਾ ਮਰਜ਼ੀ ਲੋਡ ਪਾ ਲਾ, ਸਾਰਾ ਕੁਝ ਪੂਰਾ ਓਕੇ ਹੀ ਸੀ ਕੰਮ। ਲਓ ਵੀ ਜਿਹੜੀ ਸਕੀਮ ਚੱਲਦੀ ਆ ਬਾਈ ਲਾਭ ਉਠਾ ਲਿਓ ਜਲਦੀ ਤੋਂ ਜਲਦੀ, ਭਾਰੀ ਛੋਟ ਆ। ਇਹਨਾਂ ਦੀਆਂ ਪਾਵਰਾਂ ਬਾਰੇ ਦੋ ਸੌ ਇਕਤਾਲੀ, ਦੋ ਸੌ ਚੁਰੰਜਾ, ਪਚਾਨਵੇਂ ਬਾਰੇ, ਉਹਦੇ 'ਚ ਪਚਾਨਵੇਂ ਤਰੇਹਠ ਦੀ ਕਿੰਨੀ ਪਾਵਰ ਆ, ਕਿੰਨੀ ਐਚ ਪੀ ਜਾਂ ਜਾਂ ਪੀ ਡੀ ਓ ਵਗੈਰਾ ਕਿੰਨੀ ਆ, ਕੀ ਕੀ ਵਰਕ ਕਰਦੇ ਆ, ਠੀਕ ਆ, ਪਲਾਂਟਰੀ ਹਿੱਸੇ ਇਹਦੇ ਅੰਦਰ ਆ, ਕਿਸੇ ਦੇ ਬਾਹਰ ਆ, ਉਹ ਸਾਰਾ ਸਿਸਟਮ ਆ। ਉਹ ਉਹਨਾਂ ਦੀ ਵੀਡੀਓ ਆਪਾਂ ਵੱਖਰੀ ਇੱਕ ਪਹਿਲਾਂ ਦੋ ਤਿੰਨ ਵੀਡੀਓ, ਦੋ ਘੱਟੋ ਘੱਟ ਤਿੰਨ ਵੀਡੀਓ ਪਹਿਲਾਂ ਆਪਾਂ ਪਾ ਚੁੱਕੇ ਆ। ਆਪਾਂ ਓਨਰ ਜਿਹੜੇ ਇੱਥੋਂ ਦੇ ਮਾਲਕ ਆ, ਜਿਹੜੇ ਖਾਲਸਾ ਜੀ ਓਨਰ ਜਿਹੜੇ ਇੱਥੋਂ ਦੇ ਮੇਨ, ਉਹਨਾਂ ਨਾਲ ਵੀ ਗੱਲਬਾਤ ਕਰਕੇ ਪਹਿਲਾਂ ਇੱਕ ਵੀਡੀਓ ਪਾ ਚੁੱਕੇ ਆ। ਜਿਹੜਾ ਇੱਥੋਂ ਦਾ ਇੱਕ ਆਪਣਾ ਸੇਲਸਮੈਨ ਗੁਰਜੀਤ ਵੀਰ ਆ, ਉਹਦੇ ਨਾਲ ਵੀ ਪਹਿਲਾਂ ਆਪਾਂ ਦੋ ਤਿੰਨ ਵੀਡੀਓ ਉਹਨਾਂ ਨਾਲ ਵੀ ਪਹਿਲਾਂ ਆਪਾਂ ਪਹਿਲਾਂ ਪਾ ਚੁੱਕੇ ਆ ਉਹਨਾਂ ਨਾਲ ਵੀ। ਤੇ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਵੀਡੀਓ ਨੂੰ, ਥੋੜ੍ਹਾ ਧੰਨਵਾਦ ਆ। ਉਮੀਦ ਆ ਵੀ ਤੁਸੀਂ ਆਹ ਵੀਡੀਓ ਨੂੰ ਵੀ ਪੂਰਾ ਪਿਆਰ ਦਿਓਗੇ। ਜਿਹੜੀ ਸਕੀਮ ਆ ਜਿਹੜੀ ਇਹ ਕਿਸੇ ਵਕਤ ਵੀ ਬਾਈ ਜੀ ਬੰਦ ਹੋ ਸਕਦੀ ਆ। ਭਾਰੀ ਛੋਟਾਂ ਜਿਹੜੀਆਂ ਟਰੈਕਟਰ ਤੇ ਜਿਹੜੀਆਂ ਚੱਲ ਰਹੀਆਂ ਨੇ, ਕਿਸੇ ਟਾਈਮ ਵੀ ਉਹ ਬੰਦ ਕਰ ਸਕਦੇ ਆ ਵੀਰੇ, ਕੋਈ ਪਤਾ ਨਹੀਂ ਕੰਪਨੀ ਦਾ, ਠੀਕ ਆ। ਜਲਦੀ ਤੋਂ ਜਲਦੀ ਵੀਰੇ ਲਾਭ ਉਠਾ ਲਓ। ਸੀ ਆਰ ਡੀ ਟਰੈਕਟਰ ਆਉਣੇ ਹੀ ਆਉਣੇ ਆ, ਲਾਜ਼ਮੀ ਹੋ ਗਏ, ਉਹ ਜ਼ਰੂਰੀ ਹੋ ਚੁੱਕੇ ਆ। ਦੋ ਹਜ਼ਾਰ ਛੱਬੀ ਦੇ ਜਨਵਰੀ, ਫਰਵਰੀ, ਮਾਰਚ ਜਦੋਂ ਮਰਜ਼ੀ ਲਾਂਚ ਕਰ ਸਕਦੇ ਆ, ਫਾਇਦਾ ਉਠਾ ਲਓ ਡੀ ਆਈ ਟਰੈਕਟਰਾਂ ਦਾ। ਟੀ ਘਟਣ ਦੇ ਨਾਲ ਨਾ ਬਾਈ ਰੇਟ ਸਾਰਿਆਂ ਦੇ ਘਟ ਚੁੱਕੇ ਆ, ਜੀ ਐਸ ਟੀ ਘਟਣ ਦੇ ਕਰਕੇ ਰੇਟ ਸਾਰਿਆਂ ਦੇ ਸਾਰੇ ਟਰੈਕਟਰਾਂ ਦੇ ਘਟ ਚੁੱਕੇ। ਜਿਹੜਾ ਮਰਜ਼ੀ ਟਰੈਕਟਰ ਲੈ ਲਓ। ਜਿਹੜਾ ਦੋ ਸੌ ਚੁਰੰਜਾ ਵਾ ਫੋਰ ਵੀਲ ਦੇ ਵਿੱਚ, ਉਹਦਾ ਰੇਟ ਵੈਸੇ ਹੀ ਦੋ ਲੱਖ ਚਾਲੀ ਹਜ਼ਾਰ ਦੇ ਆਸ-ਪਾਸ, ਪੰਤਾਲੀ ਹਜ਼ਾਰ ਦੇ ਆਸ-ਪਾਸ ਰੇਟ ਘਟਿਆ ਹੋਇਆ ਉਹਦਾ। ਦਸ ਅਠਾਸੀ ਦਾ ਸੀ, ਹੁਣ ਉਹ ਅੱਠ ਲੱਖ ਚਾਲੀ ਹਜ਼ਾਰ ਦਾ ਵਾ। ਤੇ ਆ ਇਹਨਾਂ ਦੇ ਰੇਟ ਆ, ਜਿਵੇਂ ਹੁਣ ਆਮ ਟਰੈਕਟਰ ਪਚਾਨਵੇਂ ਸੌ ਜਾਂ ਪਚਾਨਵੇਂ ਤਰੇਹਠ ਜਾਂ ਦੋ ਸੌ ਇਕਤਾਲੀ, ਜਿਹੜਾ ਮਰਜ਼ੀ ਲੈ ਲਓ, ਇਹਨਾਂ ਉੱਤੇ ਵੈਸੇ ਜੀ ਐਸ ਟੀ ਘੱਟ ਗਈ ਕਰਕੇ ਰੇਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਚੁੱਕਿਆ ਵਾ। ਉਹਦੇ ਕਰਕੇ ਭਾਰੀ ਛੋਟ ਆ ਡੀ I ਟਰੈਕਟਰਾਂ ਦੇ ਵਿੱਚ, ਫਾਇਦਾ ਉਠਾ ਲਓ ਜਿਹੜੇ ਵੀ ਭਰਾ ਟਰੈਕਟਰ ਲੈਣਾ। ਬਾਕੀ ਨਾਲ ਵੇਟ ਵਗੈਰਾ, ਬੰਪਰ ਵਗੈਰਾ ਮੈਸੀ ਕੰਪਨੀ ਹੀ ਦਿੰਦੀ ਆ।